ਬੀਤੇ ਕੱਲ੍ਹ ਅੰਮ੍ਰਿਤਸਰ 'ਚ ਬੰਦ ਚੌਂਕੀ ਦੇ ਬਾਹਰ ਇੱਕ ਵਾਰ ਫਿਰ ਤੋਂ ਵੱਡਾ ਧਮਾਕਾ ਹੋਇਆ। ਜੀ ਹਾਂ, ਇੱਕ ਵਾਰ ਫਿਰ ਤੋਂ ਫਤਿਹਗੜ੍ਹ ਚੂੜੀਆਂ ਬਾਈਪਾਸ ਤੇ ਇੱਕ ਧਮਾਕਾ ਹੋਇਆ, ਜਿਸ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਫਿਰ ਦੁਬਾਰਾ ਤੋਂ ਇਹ ਕਹਿ ਦਿੱਤਾ ਗਿਆ ਕਿ ਇਹ ਕੋਈ ਗ੍ਰਨੇਡ ਅਟੈਕ ਨਹੀਂ ਹੈ। ਤੇ ਉਧਰ ਹੀ ਦੂਜੇ ਪਾਸੇ ਵਿਰੋਧੀਆਂ ਨੂੰ ਇੱਕ ਵਾਰ ਫਿਰ ਮੌਕਾ ਮਿਲ ਗਿਆ ਭਗਵੰਤ ਸਰਕਾਰ ਨੂੰ ਘੇਰਨ ਦਾ। ਤੇ ਇਸੇ ਵਿਚਾਲੇ ਸਭ ਤੋਂ ਪਹਿਲਾਂ bikram majithia ਨੇ ਟਵੀਟ ਕਰ ਸਰਕਾਰ ਤੇ ਸਵਾਲ ਚੁੱਕੇ ਨੇ। bikram majithia ਨੇ ਲਿਖਿਆ, ਇੰਡੋ ਪਾਕ ਬਾਰਡਰ ਤੇ ਲਾਅ ਐਂਡ ਆਰਡਰ ਦੀ ਸਥਿਤੀ ਬਦ ਤੋਂ ਬਦਤਰ, ਸੀਐਮ ਟੂਰ ਤੇ ਪੰਜਾਬ ਖਤਰੇ 'ਚ। ਅੱਜ ਅੰਮ੍ਰਿਤਸਰ ਵਿਖੇ ਫਤਿਹਗੜ੍ਹ ਚੂੜੀਆਂ ਰੋਡ ਤੇ ਨੰਗਲੀ ਚੌਂਕੀ ਦੇ ਬਾਹਰ ਗ੍ਰਨੇਡ ਅਟੈਕ ਹੋਇਆ। ਧਮਾਕਾ ਸ਼ਾਮ ਕਰੀਬ ਸਾਢੇ ਸੱਤ ਵਜੇ ਹੋਇਆ। ਪੁਲਿਸ ਜਵਾਬ ਦੇਣ ਤੋਂ ਅਸਮਰਥ। ਪਿਛਲੇ ਦੋ ਮਹੀਨਿਆਂ 'ਚ ਬਾਰਾਂ ਤੋਂ ਜ਼ਿਆਦਾ ਗ੍ਰਨੇਡ ਹਮਲੇ ਬਾਰਡਰ ਏਰੀਆ ਵਿੱਚ ਹੋਣੇ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਬਿਆਨ ਕਰਦੇ ਨੇ। ਪੰਜਾਬ ਸਰਹੱਦੀ ਸੂਬਾ ਹੈ ਤੇ ਸਰਹੱਦੀ ਇਲਾਕਿਆਂ ਵਿੱਚ ਅਜਿਹੇ ਗ੍ਰਨੇਡ ਧਮਾਕੇ ਪੰਜਾਬ ਨੂੰ ਮੁੜ ਤੋਂ ਕਾਲੇ ਦੌਰ ਵੱਲ ਲੈ ਜਾਣ ਨੇ। ਭਗਵੰਤ ਮਾਨ ਜੀ, ਜੇ ਹਾਲਾਤ ਸੁਧਰ ਨਹੀਂ ਸਕਦੇ ਤਾਂ ਅਸਤੀਫਾ ਦਿਓ। ਗੁਰਪ੍ਰੀਤ ਭੁੱਲਰ, ਸੀਪੀ ਅੰਮ੍ਰਿਤਸਰ, ਹੁਣ ਕੀ ਫਟਿਆ ਹੈ, ਟਾਇਰ ਜਾਂ ਫਿਰ ਰੈਡੀਏਟਰ? ਤਾਂ ਇਹ ਸਵਾਲ bikram majithia ਵੱਲੋਂ ਭਗਵੰਤ ਮਾਨ ਤੇ ਸਿੱਧੇ ਸਿੱਧੇ ਚੱਕੇ ਗਏ ਤੇ ਨਾਲ ਹੀ ਪੁਲਿਸ ਕਮਿਸ਼ਨਰ ਨੂੰ ਵੀ ਸਵਾਲ ਕੀਤਾ ਗਿਆ ਕਿ ਇਹ ਹੁਣ ਪਿਛਲੀ ਵਾਰ ਦੀ ਤਰ੍ਹਾਂ ਟਾਇਰ ਫਟਿਆ ਹੈ ਜਾਂ ਫਿਰ ਰੈਡੀਏਟਰ। ਤੇ ਉਧਰ ਹੀ bikram majithia ਵੱਲੋਂ ਭਗਵੰਤ ਮਾਨ ਦਾ ਅਸਤੀਫਾ ਵੀ ਮੰਗਣ ਦੀ ਗੱਲ ਆਖ ਦਿੱਤੀ ਹੈ ਕਿ ਜੇਕਰ ਹਾਲਾਤ ਨਹੀਂ ਸੁਧਾਰ ਸਕਦੇ ਤਾਂ ਤੁਸੀਂ ਅਸਤੀਫਾ ਦੇ ਦਿਓ। ਤਾਂ ਲਗਾਤਾਰ ਪੰਜਾਬ ਦੇ ਵਿੱਚ ਆਏ ਦਿਨ ਵੱਡੇ ਧਮਾਕੇ ਹੋ ਰਹੇ ਨੇ। ਪਹਿਲਾਂ ਪੁਲਿਸ ਇਸ ਧਮਾਕਿਆਂ ਨੂੰ ਕੋਈ ਹੋਰ ਨਾਮ ਦੇ ਦਿੰਦੀ ਹੈ, ਪਰ ਉਸ ਤੋਂ ਬਾਅਦ ਜਦੋਂ ਕੋਈ ਆਰੋਪੀ ਫੜ ਲੈਂਦੀ ਹੈ ਤਾਂ ਪੰਜਾਬ ਪੁਲਿਸ ਇਸ ਨੂੰ ਗ੍ਰਨੇਡ ਅਟੈਕ ਕਹਿ ਕੇ ਅੱਗੇ ਆਪਣੀ ਪਿੱਠ ਥਪਥਪਾਉਂਦੀ ਹੈ। ਤੇ ਹੁਣ ਦੇਖਣਾ ਹੋਵੇਗਾ ਇਸ ਧਮਾਕੇ ਦੀ ਪਿਛਲੀ ਸੱਚਾਈ ਕੀ ਨਿਕਲ ਕੇ ਸਾਹਮਣੇ ਆਉਂਦੀ ਹੈ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।